ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੇ ਬਲੌਗ ਵਿੱਚ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ, ਤੰਦਰੁਸਤੀ ਬਖਸ਼ੇ। ਅੱਜ ਆਪਾਂ ਜੀ ਕਣਕ ਨੂੰ ਦੂਜਾ ਪਾਣੀ ਮੋੜ ਦਿੱਤਾ। ਆਹ ਦੇਖੋ ਜੀ, ਅੱਜ ਆਪਾਂ ਕਣਕ ਨੂੰ ਦੂਜਾ ਪਾਣੀ ਮੋੜਤਾ। ਇਹ 1 ਤਰੀਕ ਦੀ ਬੀਜੀ ਸੀ, ਇਹ 60 ਕੁ ਦਿਨਾਂ ਦੀ ਕਣਕ ਹੋ ਚੁੱਕੀ ਆ। ਅੱਜ ਹੁਣ ਇਹਨੂੰ ਆਪਾਂ ਦੂਜਾ ਪਾਣੀ ਮੋੜ ਦਿੱਤਾ। ਦੇਖੋ ਜੀ, ਕੱਖ ਵੀ ਐਨ ਵਧੀਆ ਮਰ ਚੁੱਕਾ, ਕੱਖ ਵੀ ਹੈ ਨਹੀਂ ਗਾ ਹੁਣ ਕੋਈ ਵੀ। ਹੁਣ ਆਪਾਂ ਅੱਜ ਦੂਜਾ ਪਾਣੀ ਮੋੜਤਾ ਕਣਕ ਨੂੰ। ਅੱਜ ਕਣਕ ਹੋ ਗਈ ਆ, ਅੱਜ 2 ਤਰੀਕ ਹੋ ਗਈ ਆ। ਅੱਜ ਕਣਕ ਹੋ ਗਈ ਆ 60 62 ਦਿਨਾਂ ਦੀ ਹੋ ਗਈ ਆ। ਅੱਜ ਦੂਜਾ ਪਾਣੀ ਮੋੜਤਾ ਆਪਾਂ। ਹੁਣ ਪਾਣੀ ਮੋੜ ਕੇ ਆਪਾਂ ਪਿੰਡ ਮਿਸਤਰੀ ਦੁਕਾਨੇ ਜਾਣਾ ਵੈਲਡਿੰਗ ਵਾਲੇ ਦੇ। ਆਪਾਂ ਫਿਰ ਕੰਬਾਈਨ ਦਾ ਫੀਡਰ ਲਾਉਣ ਲਈ ਸ਼ਿਕੰਜਾ ਜਿਹਾ ਇੱਕ ਬਣਾਉਣਾ ਆ। ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਆ ਜਿਹੜਾ ਆਪਾਂ ਨਵਾਂ ਸ਼ਿਕੰਜਾ ਬਣਾਉਣਾ ਫੀਡਰ ਲਾਉਣ ਲਈ, ਕਿ ਥੱਲੇ ਲਾ ਸਕਦੇ ਫੇਰ ਫੀਡਰ। ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ। ਇੱਕ ਅੱਜ ਪੈਟਰੋਲ ਨਹੀਂ ਮਿਲ ਰਿਹਾ, ਪੰਪ ਤੇ ਗਏ ਸੀਗੇ, ਉਹ ਵੀ ਦਿਖਾਉਂਦੇ ਤੁਹਾਨੂੰ ਵੀਡੀਓ ਕਲਿੱਪ ਵਿੱਚ ਕੀ ਹਾਲ ਆ। ਪੰਪਾਂ ਤੇ ਲਾਈਨਾਂ ਲੱਗੀਆਂ ਪਈਆਂ ਬਹੁਤ। ਬਾਕੀ ਚਲੋ ਤੁਹਾਨੂੰ ਹੁਣ ਪਿੰਡ ਜਾ ਕੇ ਉੱਥੇ ਦਿਖਾਉਂਦੇ ਆ।
ਆ ਜਾ ਯਾਰ ਰਾਣੀ, ਇੱਧਰੇ ਪਾਸੇ ਪਾ ਦੇ। ਗੱਡੀ ਵਾਲੇ ਨਾਲੇ ਇੱਧਰ ਪਹਿਲਾਂ ਪਾ ਦੇ। ਹੈਲੋ।
ਪੈ ਜੂ ਤੇਲ?
ਲੱਗਦਾ ਨਹੀਂ।
ਸਾਰੇ ਪਾਸੇ ਆਬਾ ਧਾਬੀ ਲੱਗੀ ਆ।
ਉਹ ਜਾ ਗਾਣੇ ਲਾ ਦੋ ਆਪਣੇ ਲਾ ਕੇ। ਗਾਣੇ ਗੂਣੇ ਲਾ ਕੇ।
ਦੇਖੋ ਜੀ, ਹੁਣ ਤੁਹਾਡੇ ਸਾਹਮਣੇ ਆ ਪੰਪ ਤੇ ਦੇਖੋ ਕਿੰਨੇ ਬੰਦੇ ਖੜੇ ਆ ਹੁਣ। ਸਾਰੇ ਪਾਸੇ ਪੰਪਾਂ ਤੇ ਲਾਈਨਾਂ ਲੱਗੀਆਂ ਪਈਆਂ, ਪੰਪਾਂ ਵਾਲੇ ਤੇਲ ਨਹੀਂ ਦੇ ਰਹੇ ਹੈਗੇ। ਦੇਖੋ ਜੀ ਦੇਖੋ, ਆਪਾਂ ਨੂੰ ਵੀ ਮੈਨੂੰ ਉਮੀਦ ਨਹੀਂ ਤੇਲ ਮਿਲੂਗਾ, ਇੱਦਾਂ ਜਾਣਾ ਪੈਣਾ ਵਾਪਸ।
ਮਿਸਤਰੀ, ਮੈਂ ਕਿਹੜੀ ਗੋਲੀ ਲਵਾਂ?
ਹੁਣ ਆ ਗਏ ਜੀ ਆਪਾਂ ਮਿਸਤਰੀ ਕੋਲ। ਆਹ ਦੇਖੋ ਜੀ, ਹੁਣ ਆਪਾਂ ਇਹ ਸ਼ਿਕੰਜਾ ਤਿਆਰ ਕਰ ਰਹੇ ਹਾਂ ਫੀਡਰ ਲਾਉਣ ਲਈ। ਬਾਕੀ ਜਦੋਂ ਸਾਰਾ ਤਿਆਰ ਹੋ ਜੂਗਾ, ਐਨ ਬਣ ਜੂਗਾ, ਇਹ ਤੁਹਾਨੂੰ ਆਪਾਂ ਨੈਕਸਟ ਬਲੌਗ ਵਿੱਚ ਦਿਖਾਵਾਂਗੇ। ਆਹ ਦੇਖੋ ਜੀ, ਬਣ ਰਿਹਾ ਸ਼ਿਕੰਜਾ।
ਬਣਾ ਰਿਹਾ ਸ਼ਿਕੰਜਾ। ਦੇਖੋ, ਤੇਲ ਤਾਂ ਆਪਾਂ ਨੂੰ ਮਿਲਿਆ ਨਹੀਂ ਜੀ, ਉੱਦਾਂ ਹੀ ਮੁੜ ਕੇ ਆਉਣਾ ਪਿਆ। ਦੇਖੋ, ਸ਼ਿਕੰਜਾ ਬਣਦਾ, ਟਾਇਰ ਲਾ ਦੇਣੇ ਆਪਾਂ ਥੱਲੇ, ਟਾਇਰ ਰੋੜ ਕੇ ਅੱਗੇ ਪਿੱਛੇ ਕਰਨ ਲਈ ਵੀ, ਤੇ ਇਹਦੇ ਤੇ ਫੀਡਰ ਲਾਇਆ ਕਰਾਂਗੇ ਹੁਣ ਆਪਾਂ। ਬਾਕੀ ਜੇ ਸਾਨੂੰ ਪੂਰਾ ਤਿਆਰ ਹੋ ਜਾਊਗਾ ਫੇਰ ਦਿਖਾਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਜੇ ਕਿਸੇ ਵੀਰ ਨੇ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਧੰਨਵਾਦ।
ਜਿਹੜੇ ਨੇ ਇੱਥੇ ਪਹਿਲਾਂ ਸੱਦਿਆ ਉਹ ਸਾਲੇ ਪਾਗਲ ਸੀਗਾ।
ਉਹੀ ਦੱਸ।
ਛੱਡ ਦੇ ਭਾਈ।
ਬੰਦ ਕੀਤੇ ਤੇ ਵੀ ਵਿੱਚ ਦੀ ਲਾਈਟ ਦਿਖਦੀ ਆ।
ਦੇਖਦੀ ਦੇਖਦੀ ਦਿਖਣੀ ਹੈ ਲਾਈਟ ਤੈਨੂੰ।
ਅੱਖਾਂ 'ਚ ਦਿਸਣਾ ਹੀ ਆ।